Ravneet Bittu ਨੇ ਫਿਰ ਦੁਹਰਾਇਆ ਕਿ Punjab ਵਿੱਚ ਵੀ ਕਾਂਗਰਸ ਅਤੇ ਆਮ ਆਦਮੀ ਪਾਰਟੀ ਇਕੱਠੇ ਨੇ। ਇਲਜ਼ਾਮ ਲਾਇਆ ਕਿ ਦੋਵੇਂ ਪਾਰਟੀਆਂ ਲੋਕਾਂ ਨੂੰ ਧੋਖਾ ਦੇ ਰਹੀਆਂ ਨੇ ਅਤੇ ਗੁੰਮਰਾਹ ਕੀਤਾ ਜਾ ਰਿਹਾ ਹੈ।
ਜਦੋਂ ਇੱਕ ਪਾਸੇ ਦੋਨੋਂ ਯਾਰ ਇਕੱਠੇ ਕੰਪੇਨ ਕਰਦੇ ਆ ਦਿੱਲੀ 'ਚ, ਕਿਹਨੂੰ ਆਪਾਂ ਗੁੰਮਰਾਹ ਕਰ ਰਹੇ ਹਾਂ? ਕੱਲ ਸਾਰੀ ਕਾਂਗਰਸ, ਸਾਡੇ ਜਿਹੜੇ ਕਾਂਗਰਸ ਉਰੇ ਆ ਜਿਹੜੀ, ਉਹਦੇ ਇੰਚਾਰਜ ਨੇ ਜਿਹੜੀ Punjab ਦੀ ਕਾਂਗਰਸ ਆ, ਉਹਦੇ ਇੰਚਾਰਜ ਨੇ ਯੋਗਿੰਦਰ ਯਾਦਵ ਜੀ ਤੇ ਕੇਜਰੀਵਾਲ ਨੇ ਜਿਹੜੇ ਉਹ ਮੁੱਖ ਮੰਤਰੀ ਆ ਦਿੱਲੀ ਦੇ, Punjab 'ਚੋਂ ਅਲੱਗ-ਅਲੱਗ ਇਲੈਕਸ਼ਨ ਲੜ ਰਹੇ ਆ। ਤੇ ਕੱਲ ਸਾਰਾ ਦਿਨ ਇੱਕ ਦੂਜੇ ਨੂੰ ਜੱਫੀਆਂ ਪਾ ਕੇ ਕਾਂਗਰਸ ਤੇ ਆਮ ਆਦਮੀ ਸਾਰੀ ਦਿੱਲੀ ਘੁੰਮ ਰਹੀ ਸੀ। ਇੱਕ ਨਾਰਾ ਕਾਂਗਰਸ ਦਾ ਲੱਗ ਰਿਹਾ ਸੀ, ਇੱਕ ਆਮ ਆਦਮੀ ਦਾ ਲੱਗ ਰਿਹਾ ਸੀ। ਚੰਡੀਗੜ੍ਹ 'ਚ ਇਕੱਠੇ ਕੰਪੇਨ ਯੋਗਿੰਦਰ ਯਾਦਵ ਜਿਹੜੇ ਇੰਚਾਰਜ ਨੇ ਉਹ ਉੱਥੇ ਤੇ ਕੇਜਰੀਵਾਲ ਤੇ ਇਕੱਠੇ ਨਾਰੇ ਮਾਰ ਰਹੇ ਆ। ਤੇ ਜਦੋਂ ਅੰਮ੍ਰਿਤਸਰ 'ਚ ਅੱਜ ਆ ਜਾਣਾ ਕੇਜਰੀਵਾਲ ਨੇ, ਉਹਨੇ ਕਾਂਗਰਸ ਨੂੰ ਗਾਲਾਂ ਕੱਢਣੀ ਹੈ, ਯੋਗਿੰਦਰ ਯਾਦਵ ਨੇ ਆ ਕੇ ਆਮ ਆਦਮੀ ਨੂੰ ਗਾਲਾਂ ਕੱਢਣੀ ਹੈ। ਕਿਹਨੂੰ ਧੋਖਾ ਦੇ ਰਹੇ ਆ ਯਾਰ? ਇਹ ਮੇਰੇ ਸਾਰੇ ਲੁਧਿਆਣੇ ਵਾਸੀਓ, Punjab ਵਾਸੀਓ, ਸਮਝੋ ਵੀ ਇਹ ਕਿਹਨੂੰ ਗੁੰਮਰਾਹ ਕਰ ਰਹੇ ਆ, ਕਿਉਂਕਿ ਕੇਜਰੀਵਾਲ ਦਾ ਇਹ ਉੱਤੇ ਸਮਝੌਤਾ ਕਰਨਾ, ਉਹ ਆਪਣੀ ਗੇਮ ਦੇਖ ਰਿਹਾ। Bhagwant Mann ਜਿਹੜਾ ਏ ਉਹ ਇਕੱਲਾ ਹੀ ਉਹ ਆਪਣਾ ਲੱਗਿਆ ਹੋਇਆ, ਉਹਨੂੰ ਕੋਈ ਪੁੱਛ ਨਹੀਂ ਰਿਹਾ। ਉਹ ਜ਼ੋਰ ਲਾ ਰਿਹਾ ਸੀ ਵੀ ਸਮਝੌਤਾ ਨਹੀਂ ਹੋਣ ਦੇਣਾ, ਮੈਂ ਨਹੀਂ ਹੋਣ ਦੇਣਾ। Punjab ਦੀ ਰਾਜਧਾਨੀ ਚੰਡੀਗੜ੍ਹ 'ਚ ਵੀ ਸਮਝੌਤਾ, ਦੇਸ਼ ਦੀ ਰਾਜਧਾਨੀ ਦਿੱਲੀ 'ਚ ਵੀ ਸਮਝੌਤਾ, ਤੇ ਕਿਹਨੂੰ ਵੋਟ ਪਾਉਣੀ ਹੈ ਮੈਨੂੰ ਦੱਸਣ ਬਈ ਕੌਣ ਕੀ ਉਰੇ ਰਾਜਾ ਵੜਿੰਗ ਸਾਹਿਬ ਇਹ ਦੱਸ ਸਕਦੇ ਆ ਵੀ ਤੁਸੀਂ ਆਮ ਆਦਮੀ ਨੂੰ, ਉਹਨਾਂ ਦੇ ਕੇਜਰੀਵਾਲ ਨੂੰ ਜਿਹੜਾ ਜੇਲ੍ਹਾਂ ਦੇ ਸਲਾਖਾਂ ਦੇ ਪਿੱਛੇ ਉਹਦੀ ਫੋਟੋ ਆ, ਜਿਹੜਾ ਕਿ ਪਰੋਲ ਤੇ ਆਇਆ 2 ਤਰੀਕ ਨੂੰ, ਜਾਂ ਦੁਬਾਰਾ ਉਹਨੂੰ ਉੱਥੇ ਜਾ ਕੇ ਆਪਣੀ ਹਾਜ਼ਰੀ ਭਰਨੀ ਪੈਣੀ ਹੈ, ਦੁਬਾਰਾ ਜੇਲ੍ਹ 'ਚ ਤਿਹਾੜ 'ਚ ਹੋਣਾ। ਕੀ ਤੁਸੀਂ ਦੇਸ਼ 'ਚ ਜਦੋਂ ਸਮਝੌਤਾ ਹੈ, ਇਹਦਾ ਮਤਲਬ ਤੁਸੀਂ ਉਹਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਹੋ? ਜਾਂ ਆਮ ਆਦਮੀ ਵਾਲੇ ਪੱਪੀ ਜੀ ਦੱਸਣ ਵੀ ਉਹ ਜਦੋਂ ਸਾਰੇ ਦੇਸ਼ ਸਮਝੌਤਾ ਹੈ, Punjab 'ਚ ਤੁਸੀਂ ਇਹ ਦੱਸੋ ਤੁਸੀਂ ਰਾਹੁਲ ਗਾਂਧੀ ਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਹੋ? ਇਸ ਕਰਕੇ ਇਹ ਦੋਨੋਂ ਇਹ ਕਲੀਅਰ ਕਰਨ ਤੇ ਕੇਜਰੀਵਾਲ ਵੀ ਉਰੇ ਆਉਣਗੇ, ਉਹ ਵੀ ਕਲੀਅਰ ਕਰਨ ਵੀ ਰਾਜਧਾਨੀਆਂ 'ਚ ਦੋਨਾਂ 'ਚ ਸਮਝੌਤਾ, ਜੱਫੀਆਂ ਤੇ ਪੱਪੀਆਂ, ਤੇ ਉਰੇ ਆ ਕੇ ਕੀ ਹੋ ਜਾਂਦਾ? ਉਰੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ, ਬੇਵਕੂਫ ਬਣਾ ਰਹੇ ਹੋ ਤੁਸੀਂ।